ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਹੁਤ ਦੁਖੀ ਹਾਂ ਤੇ ਮੇਰਾ ਮਨ ਵੀ ਬਹੁਤ ਦੁਖੀ ਹੈ ਤੇ ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਜੇ ਲਾਈਵ ਤੇ ਆ ਗਏ ਹੋ ਤਾਂ ਚੰਗੀ ਤਰ੍ਹਾਂ ਸੁਣ ਕੇ ਜਾਇਓ ਲਾਈਵ ਨੂੰ। ਮੈਂ ਬਹੁਤ ਦਿਨਾਂ ਤੋਂ ਕੁਛ ਕਿਸੇ ਗੱਲ ਤੋਂ ਪਰੇਸ਼ਾਨੀ ਤੋਂ ਚੱਲ ਰਿਹਾ ਔਰ ਪਰੇਸ਼ਾਨੀ ਉਹ ਇਹ ਨਹੀਂ ਹੈ ਵੀ ਮੈਨੂੰ ਕੋਈ ਘਰ ਦੀ ਦਿੱਕਤ ਆ ਜਾਂ ਘਰੋਂ ਕਿਸੇ ਚੀਜ਼ ਦੀ ਜਾਂ ਕਿਸੇ ਤਰ੍ਹਾਂ ਕੋਈ ਮੈਂ ਕਿਸੇ ਤਰ੍ਹਾਂ ਕੋਈ ਫਾਈਨੈਂਸ਼ੀਅਲੀ ਮੈਨੂੰ ਪ੍ਰੋਬਲਮ ਹੋ ਗਈ ਜਾਂ ਕੋਈ ਵੀ ਉਹ ਹੋ ਗਈ ਜਾਂ ਮੈਂ ਤੁਹਾਡੇ ਤੋਂ ਕੁਛ ਮੰਗੂੰਗਾ, ਪਰ ਮੈਂ ਜਿਹੜੀ ਚੀਜ਼ ਦੇ ਵਿੱਚ ਜੂਝ ਰਿਹਾ, ਸਿਰਫ ਇਸ ਕਰਕੇ ਜੂਝ ਰਿਹਾ ਕਿ ਇੱਕ ਕਹਾਣੀ ਹੈ। ਇੱਕ ਕਹਾਣੀ ਨੂੰ ਤੁਸੀਂ ਕਹਾਣੀ ਦੀ ਤਰ੍ਹਾਂ ਕਿਉਂ ਨਹੀਂ ਵੇਖਦੇ? ਇੱਕ ਜਦੋਂ ਤੁਹਾਡਾ ਇੱਕ ਨਾਟਕ ਚੱਲਣ ਲੱਗ ਗਿਆ ਤੁਹਾਡੇ ਸਾਹਮਣੇ, ਤੁਸੀਂ ਉਹਨੂੰ ਉਹਨੂੰ ਇੱਕ ਐਕਟਰ ਦੀ ਤਰ੍ਹਾਂ, ਇੱਕ ਕਹਾਣੀ ਦੀ ਤਰ੍ਹਾਂ ਕਿਉਂ ਨਹੀਂ ਵੇਖਦੇ ਹੋ? ਕਿਉਂ ਤੁਹਾਨੂੰ ਇਹ ਇਹ ਲੱਗਦਾ ਹੁੰਦਾ ਵੀ ਕਹਾਣੀ ਦੇ ਵਿੱਚ ਆਹ ਪਾਤਰ ਇੱਦਾਂ ਇੱਦਾਂ? ਕੋਈ ਵੀ ਪਾਤਰ ਹੈ ਯਾਰ, ਉਹ ਐਕਟਰ ਨੇ। ਤੁਸੀਂ ਉਹਨਾਂ ਨੂੰ ਕੁਛ ਵੀ ਬੋਲਣ ਲੱਗ ਜਾਂਦੇ ਹੋ, ਕੁਛ ਵੀ ਕਮੈਂਟਾਂ ਵਿੱਚ ਲਿਖ ਦਿੰਦੇ ਹੋ। ਕਦੇ ਸੋਚਿਆ ਉਹ ਕਮੈਂਟ ਪੜ੍ਹ ਕੇ ਕੋਈ ਬੰਦਾ ਕਿੰਨਾ ਹਰਟ ਹੁੰਦਾ ਹੋਊਗਾ? ਮੇਰੇ ਕੋਲ ਸਾਰੀ ਲਿਸਟ ਬਣੀ ਪਈ ਹੈ, ਕਿਹਨੇ ਕੀ ਬੋਲਿਆ, ਕਿਹਨੇ ਕੀ ਲਿਖਿਆ, ਸਾਰਾ ਕੁਛ ਮੇਰੇ ਕੋਲ ਲਿਖਿਆ ਹੋਇਆ। ਮੈਂ ਕਿਸੇ ਦਾ ਨਾਮ ਲੈਣਾ ਨਹੀਂ ਚਾਹੁੰਦਾ ਅੱਜ ਦੇ ਲਾਈਵ 'ਚ, ਮੈਂ ਕਿਸੇ ਦਾ ਨਾਮ ਨਹੀਂ ਲਵਾਂਗਾ, ਬਟ ਮੈਂ ਤੁਹਾਨੂੰ ਗੱਲ ਜ਼ਰੂਰ ਕਹੂੰਗਾ ਵੀ ਇੱਕ ਇੰਨਾ ਜ਼ਿਆਦਾ ਪਰੇਸ਼ਾਨ ਕਰ ਦਿੰਦੇ ਹੋ ਤੁਸੀਂ ਵੀ ਹਰ ਇੱਕ ਬੰਦਾ ਕਿੰਨੀ ਮਿਹਨਤ ਦੇ ਨਾਲ ਕੰਮ ਕਰਦਾ। ਜੇ ਕੋਈ ਇੱਕ ਫਿਲਮ ਕਰ ਰਿਹਾ ਜਾਂ ਕੋਈ ਨਾਟਕ ਤੁਹਾਡੇ ਲਈ ਲੈ ਕੇ ਆ ਰਿਹਾ, ਤੁਹਾਨੂੰ ਰੈਗੂਲਰ ਸ਼ੂਟ ਕਰ ਰਿਹਾ ਉਹ, ਦੇਖੋ ਬਹੁਤ ਮਿਹਨਤ ਦੇ ਨਾਲ, ਅਤੇ ਜਿਹੜੇ ਪਾਤਰ ਉਹਦੇ ਨਾਲ ਕੰਮ ਕਰਦੇ ਨੇ ਉਹ ਕੋਈ ਉਹਦੇ ਰਿਲੇਟਿਵ ਵੀ ਹੋ ਸਕਦੇ ਨੇ। ਉਹਦੇ ਉਹ ਕਰੈਕਟਰ ਜਿਹੜਾ ਇੱਕ ਰੋਲ ਹੁੰਦਾ ਨਾ ਕਿ ਨਾਟਕ ਕਰਨਾ, ਡਰਾਮਾ ਕਰਨਾ, ਉਹ ਤਾਂ ਇੱਕ ਵੱਖਰਾ ਹੁੰਦਾ, ਠੀਕ ਹੈ ਨਾ। ਪਰਸਨਲ ਤੌਰ 'ਤੇ ਵੀ ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਬੰਦਾ ਗਲਤ ਹੋਵੇ ਕਿਸੇ ਦੇ ਨਾਲ। ਤੁਸੀਂ ਤੁਸੀਂ ਇੰਨਾ ਮਾੜਾ ਬੋਲ ਰਹੇ ਹੋ। ਤੁਸੀਂ ਮੈਨੂੰ ਮੇਰੀ ਉਹ ਮੇਰੀ ਸਿਸਟਰ ਹੈ ਜਿਹੜੀ ਕੰਮੋ ਦੀ ਮਾਂ ਦਾ ਰੋਲ ਕਰ ਰਹੀ ਆ, ਤੁਸੀਂ ਕੀ ਉਹਦੇ ਬਾਰੇ ਲਿਖ ਰਹੇ ਹੋ? ਕਿੰਨਾ ਤੁਸੀਂ ਮਾੜਾ ਲਿਖ ਰਹੇ ਹੋ? ਤੁਹਾਨੂੰ ਪਤਾ ਕੋਈ ਪੜ੍ਹ ਕੇ ਇਸ ਚੀਜ਼ ਤੋਂ ਪਰੇਸ਼ਾਨ ਵੀ ਹੋ ਸਕਦਾ ਬੰਦਾ? ਇੱਕ ਕਿਰਦਾਰ ਨੂੰ ਤੁਸੀਂ ਕਿਰਦਾਰ ਦੀ ਨਿਗਾਹ ਨਾਲ ਕਿਉਂ ਨਹੀਂ ਵੇਖਦੇ? ਨਹੀਂ ਵੇਖਣਾ ਤੁਸੀਂ ਬੇਸ਼ੱਕ ਨਾ ਦੇਖੋ, ਕੋਈ ਤੁਹਾਨੂੰ ਇਹ ਨਹੀਂ ਕਹੂਗਾ ਵੀ ਤੁਸੀਂ ਕੋਈ ਸਾਡਾ ਸਾਡੀ ਫਿਲਮ ਹੈ ਜ਼ਰੂਰੀ ਦੇਖੋ। ਮੈਨੂੰ ਇਹ ਮਜਬੂਰੀ 'ਚ ਅੱਜ ਕੱਲ੍ਹ ਕਹਿਣੀ ਪੈ ਰਹੀ ਹੈ। ਮੈਂ ਇੰਨਾ ਕਦੇ ਗੁੱਸਾ ਕਦੇ ਕੀਤਾ ਨਹੀਂ, ਕਿਉਂਕਿ ਮੈਂ ਇੰਨਾ ਰੂਡ ਬਿਹੇਵ ਕਰਦਾ ਹੀ ਨਹੀਂ ਕਿਸੇ ਦੇ ਨਾਲ, ਪਰ ਮੈਨੂੰ ਮਜਬੂਰ ਕਰ ਦਿੱਤਾ, ਮਜਬੂਰ ਕਰਤਾ ਇਹ ਗੱਲ ਕਰਨ ਦੇ ਉੱਤੇ ਕਿ ਕਿ ਮਤਲਬ ਮੈਂ ਬੋਲਾਂ ਤੁਹਾਡੇ ਸਾਹਮਣੇ ਆ ਕੇ। ਇੰਨਾ ਜ਼ਿਆਦਾ ਹਰਟ ਕੀਤਾ ਗਿਆ, ਤੁਸੀਂ ਇੰਨੇ ਜ਼ਿਆਦਾ ਗੰਦੇ ਕਮੈਂਟ ਲਿਖਦੇ ਹੋ, ਇੰਨੇ ਜ਼ਿਆਦਾ ਉਹ ਕਰਦੇ ਹੋ, ਅਤੇ ਉਹ ਚੰਗੀ ਗੱਲ ਹੈ ਕਿਸੇ ਵਾਸਤੇ? ਤੁਹਾਡੇ ਵਾਸਤੇ ਚੰਗੀ ਗੱਲ ਹੈ? ਜਦੋਂ ਮੈਂ ਪੜ੍ਹ ਕੇ ਹੁਣ ਨਾਮ ਲੈ ਦਿਆਂ ਇੱਥੇ ਤੁਹਾਡੇ ਵੀ ਫਲਾਨੇ ਬੰਦੇ ਨੇ ਆਹ ਗੱਲ ਲਿਖੀ ਹੈ, ਫਲਾਨੇ ਬੰਦੇ ਨੇ ਆਹ ਗੱਲ ਲਿਖੀ ਹੈ, ਅਤੇ ਤੁਸੀਂ ਆਪਣੇ ਆਪ ਨੂੰ ਉਹ ਚੀਜ਼ਾਂ ਦੇਖ ਕੇ ਠੀਕ ਸਾ ਉਹ ਕਰੋਗੇ? ਜੇ ਕਮੈਂਟ ਲਿਖ ਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਕੀ ਸਾਬਤ ਹੋ ਜਾਂਦਾ ਉਹਨਾਂ ਗੱਲਾਂ ਦੇ ਨਾਲ ਜੇ ਤੁਸੀਂ ਇੱਦਾਂ ਕਰ ਕਮੈਂਟ ਲਿਖਤਾ ਆ ਜਾਂ ਆਏ ਆ ਅਤੇ ਆ ਫਲਾਨਾ ਧਮਕਾ? ਤੁਸੀਂ ਮੇਰੇ ਬਾਰੇ ਬੋਲੋ ਯਾਰ, ਲੱਖ ਬੋਲੋ, ਮੇਰੀ ਭੈਣ ਨੂੰ ਤੁਸੀਂ ਕਿਉਂ ਬੁਰਾ ਕਿਹਾ ਹੈਂ? ਤੁਸੀਂ ਇੱਕ ਇੱਕ ਫੀਮੇਲ, ਮੇਰੀ ਭੈਣ ਨੂੰ ਵੀ ਤੁਸੀਂ ਇਹ ਛੱਡੋ ਵੀ ਮੇਰਾ ਸਾਡਾ ਰਿਸ਼ਤਾ ਭੈਣ ਭਰਾ ਦਾ, ਤੁਸੀਂ ਇਹ ਦੇਖੋ ਵੀ ਤੁਸੀਂ ਇੱਕ ਫੀਮੇਲ ਆਰਟਿਸਟ ਨੂੰ ਕੀ ਆਖ ਰਹੇ ਹੋ।
ਉਹ ਤੁਹਾਡਾ ਐਂਟਰਟੇਨਮੈਂਟ ਕਰ ਰਿਹਾ, ਤੁਹਾਡਾ ਆਰਟਿਸਟ ਤੁਹਾਡੇ ਲਈ ਇੰਨੀ ਇੰਨੀ ਜ਼ਿਆਦਾ ਮਿਹਨਤ ਕਰਕੇ ਤੁਹਾਡੇ ਲਈ ਕੋਈ ਚੰਗਾ ਮਾੜਾ, ਜ਼ਿੰਦਗੀ ਦੇ ਵਿੱਚ ਚੰਗੇ ਮਾੜੇ ਪਾਤਰ ਨਹੀਂ ਹੁੰਦੇ। ਤੁਹਾਡੀ ਕਦੇ ਕੋਈ ਦੁਸ਼ਮਣੀ ਨਹੀਂ ਹੋਊ ਕਿਸੇ ਦੇ ਨਾਲ, ਜਾਂ ਕਿਸੇ ਦੀ ਦੁਸ਼ਮਣੀ ਤੁਹਾਡੇ ਨਾਲ ਨਹੀਂ ਹੋਊਗੀ। ਫਿਰ ਫਿਰ ਕੋਈ ਆਂਢ ਗੁਆਂਢ ਦੇ ਵਿੱਚ ਕੋਈ ਇੱਦਾਂ ਦਾ ਬੰਦਾ ਨਹੀਂ ਹੋਊਗਾ ਜਿਹੜਾ ਜਿਹੜਾ ਤੁਹਾਨੂੰ ਕੋਈ ਉਹ ਸਮਝੂਗਾ। ਕਮਾਲ ਹੋ ਗਈ ਯਾਰ, ਤੁਸੀਂ ਲਿਖਣ ਲੱਗੇ ਮਿੰਟ ਨਹੀਂ ਲਾਉਂਦੇ, ਤੁਸੀਂ ਲਿਖ ਕੇ ਫਟਾਫਟ ਐਂ ਕਰਕੇ ਟਾਈਪ ਕਰਕੇ ਤੇ ਚਲੋ ਜੀ ਮੈਂ ਬਹੁਤ ਸੋਹਣੀ ਗੱਲ ਕਰਤੀ ਹੈ, ਇਹਦੇ ਨਾਲ ਬਹੁਤ ਉਹ ਹੋ ਜਾਂਦਾ। ਕਿੰਨੀ ਸੋਹਣੀ ਆਡੀਅੰਸ ਹੈ ਮੇਰੀ ਫਿਲਮਾਂ ਦੇਖਣ ਵਾਲੀ, ਕਿੰਨੀ ਸੋਹਣੀ ਆਡੀਅੰਸ ਹੈ ਮੇਰੇ ਕੋਲੇ ਜਿਹੜੀ ਇੰਨਾ ਇੰਨਾ ਪਿਆਰ ਨਾਲ ਉਹ ਕਰਦੀ। ਫਿਰ ਫਿਰ ਕੁਛ ਕੁ ਬੰਦੇ ਜਿਹੜੇ ਹੈਗੇ ਆ ਕਿਉਂ ਇੱਦਾਂ ਕਰਦੇ ਆ ਕਿ ਜਾਣ ਬੁੱਝ ਕੇ ਕਰ ਰਹੇ ਹੋ ਤੁਸੀਂ? ਇੰਨੀ ਸੋਹਣੀ ਆਡੀਅੰਸ ਹੈ ਜਿਹੜੇ ਐਡੇ ਪਿਆਰੇ ਪਿਆਰੇ ਕਮੈਂਟ ਲਿਖਦੀ ਹੈ, ਇੰਨੀ ਪੜ੍ਹੀ ਲਿਖੀ ਆਡੀਅੰਸ ਹੈ ਮੇਰੀ ਇਸ ਮੁਕਲਾਵਾ ਨਾਟਕ ਨੂੰ ਵੇਖਣ ਵਾਲੀ। ਪਰ ਵਿੱਚੋਂ ਕੁਛ ਬੰਦੇ ਇੱਦਾਂ ਦੇ ਨੇ ਜਿਹੜੇ ਜਿਹੜੇ ਉਹ ਇੱਕ ਇੱਕ ਤਰ੍ਹਾਂ ਮੇਰੇ ਵੱਧ ਪੈ ਗਏ ਨੇ, ਸਿਰਫ ਜਿਹੜੇ ਸਿਰਫ ਮਤਲਬ ਕਿ ਜਿੰਨਾ ਹੋ ਸਕੇ ਓਨਾ ਬੁਰਾ ਭਲਾ ਕਹਿ ਲਓ, ਬਸ ਉਹੀ ਚੀਜ਼ ਕਹਿ ਰਹੇ ਨੇ। ਜੇ ਤੁਹਾਨੂੰ ਮੇਰਾ ਨਾਟਕ ਚੰਗਾ ਨਹੀਂ ਲੱਗਦਾ ਜਾਂ ਮੈਂ ਚੰਗਾ ਨਹੀਂ ਲੱਗਦਾ, ਬੇਸ਼ੱਕ ਤੁਸੀਂ ਨਾ ਦੇਖੋ ਯਾਰ, ਬਟ ਇੱਦਾਂ ਦੇ ਕਮੈਂਟ ਕਰਦੇ ਨੇ, ਸ਼ੋਭਾ ਦਿੰਦਾ ਤੁਹਾਨੂੰ ਉਹ ਚੀਜ਼ਾਂ? ਲੈ ਮੈਂ ਜੇ ਤੁਸੀਂ ਉਹ ਕਰਦੇ, ਮੈਂ ਮੈਂ ਬੰਦ ਕਰ ਦਿੰਦਾ ਸੀਰੀਅਲ ਆਪਦਾ, ਮੈਂ ਨਹੀਂ ਕਰੂੰਗਾ ਸ਼ੂਟ ਇਸ ਤੋਂ ਬਾਅਦ। ਕਹਾਣੀ ਨੂੰ ਤੁਸੀਂ ਸਮਝਦੇ ਨਹੀਂ ਹੈ, ਪਤਾ ਤੁਹਾਨੂੰ ਲੱਗਦਾ ਨਹੀਂ ਹੈ ਕੁਛ। ਉਹ ਪੰਜ ਕੁ ਬੰਦੇ, ਪੰਜ ਚਾਰ ਬੰਦੇ ਤੁਸੀਂ ਗਿਆਨ ਵੰਡਣ ਲੱਗ ਜਾਂਦੇ। ਤੁਸੀਂ ਮੇਰੇ ਕੋਲੇ ਆਓ ਗਿਆਨ ਵੰਡਣ ਵਾਸਤੇ, ਮੇਰੇ ਸਾਹਮਣੇ ਬੈਠੋ, ਮੈਨੂੰ ਦੱਸੋ, ਦਿਓ ਦਲੀਲਾਂ ਮੈਨੂੰ ਜਿਹੜੀ ਕੋਈ ਗੱਲ ਹੈਗੀ ਹੈ। ਪਰ ਇਹ ਕੀ ਮਤਲਬ ਹੋਇਆ ਤੁਸੀਂ ਮੈਨੂੰ ਕੁਛ ਵੀ ਕਹਿ ਦਿੱਤਾ, ਕੁਛ ਵੀ ਲਿਖ ਦਿੱਤਾ ਯਾਰ ਉੱਤੇ। ਪਹਿਲਾਂ ਤੁਸੀਂ ਮੇਰੇ ਬਾਰੇ ਬੋਲੀ ਗਏ, ਮੈਂ ਜਦੋਂ ਫਸਟ ਟਾਈਮ ਲਾਈਵ ਹੋਇਆ ਸੀ ਤੁਸੀਂ ਮੇਰੇ ਬਾਰੇ ਕਿੱਦਾਂ ਦੇ ਕਮੈਂਟ ਕਰਦੇ ਸੀਗੇ ਤਾਂ ਮੈਨੂੰ ਐਗਰੀ ਸੀ, ਮੈਂ ਮੈਨੂੰ ਕੋਈ ਪ੍ਰੋਬਲਮ ਨਹੀਂ ਸੀ ਉਸ ਗੱਲ ਤੋਂ, ਠੀਕ ਹੈ। ਪਰ ਆਹ ਤੁਸੀਂ ਹੁਣ ਕੀ ਕਰ ਰਹੇ ਹੋ? ਜੇ ਤੁਹਾਡੇ ਮਾਈਂਡ ਦੇ ਵਿੱਚ ਕਿਸੇ ਦੇ ਵਿੱਚ ਇਹ ਗੱਲਾਂ ਹੈ ਨਹੀਂ ਨਾ, ਜਿਹੜੇ ਪੰਜ ਚਾਰ ਨਾਮ ਨੇ ਮੇਰੇ ਕੋਲ, ਨਾਮ ਲੈ ਸਕਦਾ ਤੁਹਾਡੇ ਸਾਹਮਣੇ, ਮੈਂ ਮੈਂ ਨਾਮ ਲੈ ਵੀ ਸਕਦਾ ਵੀ ਕਿਹੜੇ ਬੰਦੇ ਨੇ ਮੈਨੂੰ ਕੀ ਲਿਖਤਾ, ਪਰ ਮੈਂ ਕਹਿੰਦਾ ਨਹੀਂ, ਛੱਡ ਪਰਾਂ, ਨਾਮ ਕਾਹਦੇ ਲਈ ਲੈਣਾ, ਛੱਡ ਰਹਿਣ ਦੇ। ਪਰ ਯਾਰ ਇਹ ਕੀ ਮਤਲਬ ਹੋਇਆ ਕਿ ਅਸੀਂ ਇਨਸਾਨ ਨਹੀਂ ਹੁੰਦੇ? ਜੇ ਮੈਂ ਨੈਗੇਟਿਵ ਕਿਰਦਾਰ ਕਰਦਾ ਹਾਂ ਤਾਂ ਤੁਸੀਂ ਨੈਗੇਟਿਵ, ਅਮਰੀਸ਼ ਪੁਰੀ ਹੋਏ ਆ, ਕਿੱਡੇ ਵੱਡੇ ਆਰਟਿਸਟ ਹੋਏ ਨੇ। ਸਰਬਜੀਤ ਜੀ, ਗੱਲ ਟੈਨਸ਼ਨ ਦੀ ਨਹੀਂ ਹੈ, ਗੱਲ ਮੈਂ ਟੈਨਸ਼ਨ ਨਹੀਂ ਲੈ ਰਿਹਾ, ਪਰ ਜਿਹੜੀ ਪ੍ਰੋਬਲਮ ਮੇਰੇ ਨਾਲ ਹੋਈ ਹੈ ਨਾ ਜਾਂ ਮੈਂ ਫੇਸ ਕਰ ਰਿਹਾ, ਉਹ ਮੈਂ ਫੀਲ ਕਰ ਰਿਹਾ ਵੀ ਮੈਨੂੰ ਇੰਨਾ ਇੱਦਾਂ ਕਿਉਂ ਬੋਲਿਆ ਜਾ ਰਿਹਾ। ਕਿੰਨੇ ਲੋਕ ਮੁਕਲਾਵਾ ਦੇਖਦੇ ਨੇ, ਕਿੱਡੇ ਸੋਹਣੇ ਕਮੈਂਟ ਕਰਦੇ ਨੇ ਸਾਰੇ ਦੇ ਸਾਰੇ ਲੋਕ, ਪਰ ਕੁਛ ਕੁ ਬੰਦੇ ਇੱਦਾਂ ਦੇ ਨੇ ਜਿੰਨੇ ਜਿਹੜੇ ਮੇਰੇ ਮਗਰ ਹੀ ਪੈ ਗਏ ਨੇ।
ਤੁਸੀਂ ਦੱਸੋ ਜੇ ਤੁਹਾਨੂੰ ਐਂ ਲੱਗਦਾ ਵੀ ਆਹ ਚੀਜ਼ ਨਹੀਂ ਕਰਨੀ ਚਾਹੀਦੀ, ਮੈਂ ਨਹੀਂ ਕਰਦਾ। ਪਰ ਮੈਂ ਕੁਛ ਕੁਛ ਇੱਦਾਂ ਦਾ ਮੇਰੀ ਕਹਾਣੀ ਦੇ ਵਿੱਚ ਇੱਦਾਂ ਦਾ ਨਹੀਂ ਹੋਊ। ਤੁਸੀਂ ਇਹ ਦੇਖ ਲਿਓ, ਮੇਰੇ ਕੋਲ ਕੋਈ ਫੀਮੇਲ ਆਰਟਿਸਟ ਆ ਸਿਰ ਤੋਂ ਚੁੰਨੀ ਤੋਂ ਬਿਨਾਂ ਨਹੀਂ ਮਿਲੂਗੀ ਮੈਨੂੰ ਮੇਰੀ ਕਹਾਣੀ ਦੇ ਵਿੱਚ। ਪੰਜਾਬੀ ਚਾਦਰੇ, ਕੁੜਤਾ ਕੁੜਤਾ ਪਜਾਮਾ, ਪੱਗ ਦੇ ਨਾਲ ਕਰੈਕਟਰ ਕਰਦੇ ਆ ਸਾਡੇ ਆਰਟਿਸਟ। ਕੋਈ ਵੀ ਇੱਦਾਂ ਦਾ ਸੀਕੁਐਂਸ ਜਾਂ ਸੀਨ ਨਹੀਂ ਹੋਊਗਾ ਜਿਹਦੇ ਕਰਕੇ ਲੋਕ ਇਹ ਕਹਿਣ ਵੀ ਅਸੀਂ ਵੇਖ ਨਹੀਂ ਸਕਦੇ। ਫਿਰ ਵੀ ਤੁਸੀਂ ਮੈਨੂੰ ਇੰਨਾ ਮਾੜਾ ਬਣਾਤਾ। ਤੁਹਾਨੂੰ ਤੁਹਾਨੂੰ ਐਂ ਲੱਗਦਾ ਹੋ ਵੀ ਕੋਈ ਵੀ ਉੱਠ ਕੇ ਪਿੰਡ ਦੇ ਵਿੱਚੋਂ ਲੱਗ ਜਾਂਦਾ। ਮੈਂ ਉੱਦਾਂ ਪਿੰਡ 'ਚੋਂ ਉੱਠ ਕੇ ਲੱਗ ਕੇ ਨਾਟਕ ਕਰਕੇ ਕੈਮਰੇ 'ਤੇ ਜਾਂ ਫੋਨ 'ਤੇ ਵੀ ਰੀਲਾਂ ਜਾਂ ਵੀਡੀਓ ਬਣਾਉਣ ਨਹੀਂ ਲੱਗਿਆ। ਬਕਾਇਦਾ ਸਟੱਡੀ ਕੀਤੀ ਹੋਈ ਹੈ। ਮੈਂ ਗੋਲਡ ਮੈਡਲਿਸਟ ਹਾਂ ਯੂਨੀਵਰਸਿਟੀ ਦੇ ਵਿੱਚੋਂ। ਡਰਾਮਾ ਕਰਵਾਉਣਾ ਮੈਂ ਗਵਰਨਮੈਂਟ ਰਜਿੰਦਰਾ ਕਾਲਜ, ਡਰਾਮਾ ਟੀਚਰ ਹਾਂ, ਲੈਕਚਰਰ ਹਾਂ ਮੈਂ, ਡਰਾਮਾ ਟੀਚਰ ਕੋਚ। ਕਿੰਨੇ ਬੱਚੇ ਮੇਰੇ ਥੱਲੇ ਕੰਮ ਕਰਦੇ ਨੇ, ਕਿੰਨੇ ਬੱਚਿਆਂ ਨੂੰ ਮੈਂ ਮੈਂ ਗਾਈਡ ਕਰਕੇ ਨਾਟਕਾਂ ਦੇ ਵਿੱਚ, ਫਿਲਮਾਂ 'ਚ ਕੰਮ ਸ਼ੁਰੂ ਕਰਵਾਇਆ। ਐਵੇਂ ਹੀ ਆ ਗਿਆ ਵਿਰਾਟ? ਐਵੇਂ ਨਹੀਂ ਵਿਰਾਟ ਵਿਰਾਟ ਬਣਿਆ। ਮਨ ਦੁਖੀ ਹੋ ਜਾਂਦਾ ਜਦੋਂ ਇਦਾਂ ਦੇ ਕਮੈਂਟ ਦੇਖਦੇ ਵੀ ਇੰਨੀ ਟਾਈਮ ਦੀ ਸਾਡੀ ਮਿਹਨਤ ਹੈ, ਇਹ ਇੰਨੇ ਟਾਈਮ ਦੀ ਸਾਡੀ ਮਿਹਨਤ ਨੂੰ ਮਿੱਟੀ 'ਚ ਰੋਲ ਕੇ ਰੱਖਤਾ। ਮੇਰੇ ਮੇਰਾ ਵੀਹ ਸਾਲਾਂ ਦਾ ਕਰੀਅਰ ਹੈ ਜਿਹੜਾ, ਮੈਂ ਵੀਹ ਸਾਲਾਂ ਤੇ ਇੰਡਸਟਰੀ ਨੂੰ, ਇੰਡਸਟਰੀ ਦੇ ਲੇਖੇ ਤੇ ਮੈਨੂੰ ਮੈਨੂੰ ਆਡੀਅੰਸ ਦੇ ਵਿੱਚੋਂ ਇਹ ਕੀ ਸੁਣਨ ਨੂੰ ਮਿਲ ਰਿਹਾ ਵੀ ਕੁਛ ਕੁ ਲੋਕ ਨੇ ਜਿਹੜੇ ਮੇਰਾ ਅੱਜ ਲਾਈ ਮੈਂ ਮੈਂ ਨਹੀਂ ਹੋਣਾ ਸੀ ਲਾਈਵ। ਮੈਨੂੰ ਐਂ ਸੀ, ਮੈਂ ਬਹੁਤ ਇਗਨੋਰ ਮਾਰ ਰਿਹਾ ਸੀ। ਕਿੰਨਾ ਟਾਈਮ ਹੋ ਗਿਆ ਕਰੈਕਟਰ ਚੱਲਦੇ ਨੂੰ। ਮੈਂ ਇਹ ਗੱਲ ਕਹਿ ਦਿੰਦਾ ਸੀ ਵੀ ਵੀ ਨਹੀਂ, ਕੋਈ ਗੱਲ ਨਹੀਂ, ਚੱਲ ਜੇ ਕਿਸੇ ਨੇ ਦੋ ਕਮੈਂਟ ਕਰਤੇ, ਚਾਰ ਕਮੈਂਟ ਕਰਤੇ, ਕੋਈ ਵੱਡੀ ਗੱਲ ਨਹੀਂ ਹੈ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ। ਮੇਰੀ ਬਾਕੀ ਆਡੀਅੰਸ ਕਿੰਨਾ ਮੈਨੂੰ ਪਿਆਰ ਕਰਦੀ ਹੈ, ਕਿੰਨਾ ਮੈਨੂੰ ਮਿਲਦੇ ਆ ਸਾਰੇ। ਬਹੁਤ ਸਾਰੇ ਲੋਕ ਨੇ ਜਿਹੜੇ ਮੈਨੂੰ ਬਹੁਤ ਪਿਆਰ ਨਾਲ ਮਿਲਦੇ ਨੇ, ਬਾਅਦ 'ਚ ਵੀ ਮਿਲਦੇ ਨੇ, ਉੱਦਾਂ ਵੀ ਉਹ ਕਰਦੇ ਨੇ। ਬਟ ਯਾਰ ਇਹ ਕੀ ਮਤਲਬ, ਤੁਸੀਂ ਤੁਸੀਂ ਕਮ ਸੇ ਕਮ ਤੁਸੀਂ ਮੈਨੂੰ ਪੁੱਛੋ ਵੀ ਉਹ ਕਰੈਕਟਰ ਕੌਣ ਹੈ। ਮੈਂ ਤੁਹਾਨੂੰ ਐਕਸਪਲੇਨ ਵੀ ਕੀਤਾ ਹੋਇਆ, she is my sister. ਹੂੰ ਔਰ ਮੈਂ ਆਪਣੀ ਸਿਸਟਰ ਦੇ ਖਿਲਾਫ ਜਾਂ ਆਪਦੀ ਭੈਣ ਦੇ ਬਾਰੇ ਚ ਇੱਦਾਂ ਦੀ ਗੱਲ ਕਿਵੇਂ ਸੁਣੂੰਗਾ, ਕਿਵੇਂ ਬਰਦਾਸ਼ਤ ਕਰੂੰਗਾ? ਉਹ ਆਰਟਿਸਟ ਹੈਗੀ, ਉਹ ਉਹ ਐਵੇਂ ਨਹੀਂ ਤੁਰੀ ਫਿਰਦੀ। ਉਹਨੇ ਵੀ ਵੱਡੀਆਂ ਫਿਲਮਾਂ, ਫੀਚਰ ਫਿਲਮਾਂ ਕੀਤੀਆਂ। ਨੀਰੂ ਬਾਜਵਾ ਦੀ ਫਿਲਮ ਆਈ ਸੀ ਸ਼ੁਕਰਾਨਾ, ਹੁਸ਼ਿਆਰ ਸਿੰਘ, ਹੂੰ ਸਾਕ, ਸਰਾਭਾ, ਹੋਰ ਵੱਡੀਆਂ ਵੱਡੀਆਂ ਫਿਲਮਾਂ ਕੀਤੀਆਂ ਹੋਈਆਂ ਉਹਨੇ। ਤਾਂ ਐਕਟਰ ਜੌਬ ਕੀ ਹੁੰਦੀ ਹੈ? ਐਕਟਰ ਦੀ ਜੌਬ ਹੈ ਕਿਰਦਾਰ ਨੂੰ ਪੈਦਾ ਕਰਨਾ, ਕਿਰਦਾਰ ਨੂੰ ਪੇਸ਼ ਕਰਨਾ। ਡਸ not matter ਵੀ ਅਸੀਂ ਕੀ ਰਿਸ਼ਤਾ ਨਿਭਾ ਰਹੇ ਹਾਂ। ਹੂੰ ਉਹ ਕਦੇ ਕੋਈ ਮੇਰੀ ਕੁੜਮਣੀ ਬਣ ਗਈ, ਕਦੇ ਕੋਈ ਪਿੰਡ ਦੇ ਵਿੱਚ ਕੋਈ ਲੇਡੀ ਬਣ ਗਈ, ਕੋਈ ਹੋਰ ਉਹ ਕੋਈ ਗਵਾਂਢਣ, ਕੋਈ ਉਹ ਬਣ ਗਈ। ਉਹ ਕਿਰਦਾਰ ਹੈ ਯਾਰ ਇੱਕ। ਤੁਸੀਂ ਇੰਨਾ ਕੁ ਦਾ ਡਿਫਰੈਂਸ ਦੇਖੋ, ਇੱਕ ਕੈਰੈਕਟਰ ਹੈ ਜਿਹੜਾ, ਉਹ ਕੈਰੈਕਟਰ ਨੂੰ ਤੁਸੀਂ ਬੁਰਾ ਭਲਾ ਬੋਲੋ।
ਮੈਂ ਤੁਹਾਡੀ ਫੀਲਿੰਗ ਸਮਝ ਸਕਦਾ ਵੀ ਕੁਛ ਕੁ ਲੋਕ ਭਾਵੁਕ ਹੋ ਜਾਂਦੇ ਆ ਫਿਲਮ ਦੇਖ ਕੇ। ਵੀਰ ਜੀ ਸ਼ੁਕਰੀਆ ਜੀ। ਮੈਂ ਤਾਂ ਵੀਰੇ ਤੁਹਾਡੀ ਅਕਸਰ ਹੀ ਇਹ ਚਾਹੁੰਦਾ ਹੁੰਦਾ ਵੀ ਕਿਸੇ ਨੂੰ ਵੇਟ ਮੇਰੀ ਕਰਨੀ ਨਾ ਪਵੇ ਔਰ ਐਪੀਸੋਡ ਆਵੇ ਤੇ ਤੁਹਾਡੇ ਤੋਂ ਦੂਰ ਕਦੇ ਨਾ ਹੋਈਏ, ਹੈ ਨਾ। ਪਰ ਬਾਈ ਜੀ ਗੱਲ ਇਹ ਹੈ ਕਿ ਮੈਂ ਖੁਦ ਥੋੜ੍ਹਾ ਜਿਹਾ ਕੱਲ੍ਹ ਪਰਸੋਂ ਦਾ ਮੈਂ ਜ਼ਿਆਦਾ ਪਰੇਸ਼ਾਨ ਹਾਂ ਔਰ ਪਰੇਸ਼ਾਨ ਕਰ ਦਿੱਤਾ ਗਿਆ ਮੈਨੂੰ। ਕਿੰਨੇ ਜਣੇ ਮੈਨੂੰ ਹੁਣ ਦੇਖ ਰਹੇ ਨੇ, ਜਿਹੜੇ ਸੁਣ ਰਹੇ ਨੇ, ਇਹ ਮਾੜੇ ਥੋੜ੍ਹੀ ਹੈ ਸਾਰੇ। ਕਿੰਨੇ ਚੰਗੇ ਲੋਕ ਨੇ ਜਿਹੜੇ ਜਿਹੜਾ ਮੈਨੂੰ ਸੁਣਨਾ ਜਾਂ ਦੇਖਣਾ ਪਸੰਦ ਕਰਦੇ ਨੇ। ਇਹਨਾਂ ਨੇ ਤਾਂ ਮੇਰੇ ਬਾਰੇ ਮਾੜਾ ਨਹੀਂ ਲਿਖਿਆ। ਦੋ ਸੌ ਸੱਤਰ ਲੋਕ ਜਾਂ ਦੇਖ ਰਹੇ ਨੇ ਮੈਨੂੰ, ਕਿੰਨੇ ਲੋਕ ਦੇਖ ਰਹੇ ਨੇ, ਇਹਨਾਂ ਨੇ ਮੈਨੂੰ ਇੱਥੇ ਨੀਚੇ ਮਾੜਾ ਕਮੈਂਟ ਤਾਂ ਨਹੀਂ ਕੀਤਾ, ਕਿਉਂਕਿ ਸਾਰੇ ਲੋਕ ਮਾੜੇ ਨਹੀਂ ਹੈਗੇ, ਪਰ ਕੁਛ ਕੁ ਲੋਕ ਜਿਹੜੇ ਹੈਗੇ ਨੇ ਜੋ ਗੱਲਬਾਤ ਕਰਦੇ ਨੇ ਉਹ ਬਹੁਤ ਗਲਤ ਹੈ। ਤੁਸੀਂ ਇੱਦਾਂ ਕਿਸੇ ਦੇ ਕਿਰਦਾਰ ਨੂੰ ਕਿਰਦਾਰ ਕੁਸ਼ੀ ਨਹੀਂ ਕਰ ਸਕਦੇ ਕਿਸੇ ਦੀ। ਇੱਕ ਕੈਰੈਕਟਰ ਕੈਰੈਕਟਰ ਹੁੰਦਾ ਔਰ ਐਕਟਰ ਐਕਟਰ ਹੁੰਦਾ। ਐਕਟਰ ਅਲੱਗ ਹੁੰਦਾ, ਕੈਰੈਕਟਰ ਅਲੱਗ ਹੁੰਦਾ। ਕਰ ਜੇ ਹੁਣ ਮੈਂ ਕਿੱਕਰ ਸਿੰਘ ਦਾ ਕਿਰਦਾਰ ਕਰਦਾ, ਠੀਕ ਹੈ, ਮੈਂ ਗੁਸੈਲ ਜਿਹਾ ਬੰਦਾ ਕਿੱਕਰ ਸਿੰਘ, ਹੰਕਾਰੀ, ਘਮੰਡੀ, ਤੀਵੀਂਬਾਜ਼ ਜਾਂ ਕਹਿ ਲਓ ਹੈ ਨਾ, ਕੁਛ ਵੀ ਇੱਦਾਂ ਦਾ ਬੰਦਾ, ਉਹ ਕਰੈਕਟਰ ਉੱਦਾਂ ਦਾ ਪਲੇਅ ਕਰਦਾ ਮੈਂ, ਤਾਂ ਇਹਦਾ ਇਹਦਾ ਮਤਲਬ ਇਹ ਨਹੀਂ ਹੈ ਕਿ ਮੇਰਾ ਪਰਸਨਲ ਕਿਰਦਾਰ ਵੀ ਉਸੇ ਤਰੀਕੇ ਦਾ ਹੋ ਜਾਊਗਾ। ਜਿਹੜੀ ਮੇਰੀ ਪਰਸਨਲ ਲਾਈਫ ਹੈ, ਮੇਰਾ ਜਿਹੜਾ ਆਪਦੀ ਡੈਜ਼ਿਗਨੇਸ਼ਨ ਹੈ ਜਾਂ ਮੈਂ ਆਪਦਾ ਕਿਰਦਾਰ ਆ, ਮੈਂ ਆਪਦੇ 'ਚ ਇਮੇਜ ਕੌਨਸ਼ੀਅਸ ਪਰਸਨ ਆ। ਮੈਂ ਆਪਦੀ ਇਮੇਜ ਨੂੰ ਲੈ ਕੇ ਬਹੁਤ ਔਰ ਨਾ ਜਿੰਨੇ ਆਰਟਿਸਟਾਂ ਨੇ ਮੇਰੇ ਨਾਲ ਕੰਮ ਕੀਤਾ, ਜਿੰਨੇ ਵੀ ਜੋ ਵੀ ਮੇਰੇ ਨਾਲ ਕੰਮ ਕਰਕੇ ਗਏ ਨੇ, ਕਿਸੇ ਫੀਮੇਲ ਆਰਟਿਸਟ ਨੂੰ ਮੈਨੂੰ ਕੋਈ ਇੱਕ ਬੰਦਾ ਕਹਿ ਦੇਵੇ ਵੀ ਇਸ ਇਹਦੇ ਨਾਲ ਵਿਰਾਟ ਨੇ ਕੁਛ ਮਾੜਾ ਕੀਤਾ। ਆਪਾਂ ਰਿਸਪੈਕਟ ਦਿੰਦੇ ਹਾਂ ਹਰ ਕਿਸੇ ਨੂੰ, ਚਾਹੇ ਮੇਲ ਹੈ, ਚਾਹੇ ਫੀਮੇਲ ਹੈ, ਚਾਹੇ ਕੋਈ ਵੀ ਹੈ। ਪਰ ਮੈਂ ਕਦੇ ਕਿਸੇ ਨੂੰ ਵੀ, ਕਿਸੇ ਵੀ ਸਿੰਗਲ ਬੰਦੇ ਨੂੰ ਵੀ ਇਹ ਨਹੀਂ ਡੀਮੋਟੀਵੇਟ ਨਹੀਂ ਕੀਤਾ, ਡੀਮੋਰਲਾਈਜ਼ ਨਹੀਂ ਕੀਤਾ ਮੈਂ। ਤੁਸੀਂ ਮੇਰੇ ਇੰਸਟਾ 'ਤੇ ਦੇਖ ਲਓ, ਮੈਂ ਹਰ ਕਿਸੇ ਨੂੰ ਮੋਟੀਵੇਟ ਕਰਦਾ, ਪਰ ਖੁਦ ਵੀ ਪਰੇਸ਼ਾਨ ਹੋ ਕਦੇ ਨਾ ਕਦੇ ਤਾਂ ਬੰਦੇ ਦੇ ਮਨ 'ਚ ਪਰੇਸ਼ਾਨੀ ਆ ਜਾਂਦੀ ਨਾ, ਆਪਾਂ ਰੱਬ ਥੋੜ੍ਹੀ ਹਾਂ। ਤੁਸੀਂ ਹੁਣ ਕਿੰਨੇ ਸੋਹਣੇ ਬੰਦੇ ਮੈਨੂੰ ਦੇਖਦੇ ਨੇ, ਕਿੰਨੇ ਕਿੰਨੇ ਸੋਹਣੇ ਸੋਹਣੇ ਮੈਨੂੰ ਕਮੈਂਟ ਕਰਦੇ ਨੇ, ਕਿੰਨੀਆਂ ਵਧੀਆ ਵਧੀਆ ਗੱਲਾਂ ਦੱਸਦੇ ਨੇ, ਕਈ ਲੋਕ ਮੈਨੂੰ ਫੋਨ ਕਰ ਲੈਂਦੇ ਨੇ। ਔਰ ਇੱਕ ਵਾਰੀ ਮੈਨੂੰ ਇੱਕ ਇੱਕ ਫੋਨ ਕੀਤਾ ਕਿਸੇ ਬੰਦੇ ਨੇ ਔਰ ਮੈਨੂੰ ਕਿਹਾ ਵੀ ਵੀਰੇ ਵੀ ਤੁਹਾਨੂੰ ਅਸੀਂ ਘਰੇ ਬੁਲਾਉਣਾ, ਵੀ ਫੈਮਿਲੀ ਦੇ ਨਾਲ ਤੁਸੀਂ ਘਰੇ ਆਇਓ ਡਿਨਰ ਦੇ ਉੱਤੇ। ਇਸ ਦਿਨ ਆਪਾਂ ਮੁਕਲਾਵਾ ਨਾਟਕ ਨਹੀਂ ਹੁੰਦਾ। ਸ਼ੁਕਰੀਆ ਵੀਰੇ, ਸ਼ੁਕਰੀਆ। ਤੁਹਾਡੇ ਵਰਗੇ ਭਰਾਵਾਂ ਦਾ ਸਾਥ ਹੈ ਸਰਬਜੀਤ ਸਿੰਘ ਜੀ। ਅਗਰ ਤੁਸੀਂ ਪਿਆਰ ਦਿੰਦੇ ਹੋ, ਮੋਹ ਕਰਦੇ ਹੋ, ਤਾਂ ਹੀ ਸਾਡੀ ਹਿੰਮਤ ਹੋ ਪਾਉਂਦੀ ਹੈ ਕਿ ਅਸੀਂ ਫਿਲਮ ਬਣਾਈਏ ਹੋਰ। ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਇੰਨਾ ਜ਼ਿਆਦਾ ਮੋਹ ਕਰਦੇ ਹੋ, ਇੰਨਾ ਜ਼ਿਆਦਾ ਪਿਆਰ ਕਰਦੇ ਹੋ। ਸੀਰੀਅਲ ਬਹੁਤ ਵਧੀਆ ਵੀਰ ਜੀ, ਜਿਵੇਂ ਤੰਗ ਕਰਨਾ ਤੁਹਾਡਾ। ਹੂੰ।
ਬੇਬੀ ਦੀ ਅੰਗਾ ਆਂਗਣਵਾੜੀ ਸੀਰੀਅਲ ਬਹੁਤ ਵਧੀਆ। ਠੀਕ ਹੈ ਜੀ, ਮੈਂ ਸਮਝ ਗਿਆ ਜੀ, ਤੁਸੀਂ ਕਹਿ ਰਹੇ ਹੋ ਵੀ ਕੁਛ ਕੁਛ। ਜਸਵਿੰਦਰ ਕੌਰ, ਵੀਰ ਜੀ ਲੋਕਾਂ ਦੀ ਨਾ ਸੁਣੋ। ਮੈਂ ਲੋਕਾਂ ਦੀ ਸੁਣ ਨਹੀਂ ਰਿਹਾ ਜੀ, ਮੈਂ ਲੋਕਾਂ ਦੀ ਕਿਸੇ ਦੀ ਸੁਣ ਨਹੀਂ ਰਿਹਾ, ਪਰ ਦਿਲ 'ਤੇ ਲੱਗ ਜਾਂਦੀ ਹੈ ਗੱਲ ਜਦੋਂ ਇੰਨੀ ਮਿਹਨਤ ਕਰਨ ਤੋਂ ਬਾਅਦ ਸਾਨੂੰ ਹਰਜਾਨਾ ਕੀ ਮਿਲਦਾ ਗਾ, ਕੀ ਉਸ ਦਾ ਸਾਨੂੰ ਭਰਪਾਈ ਕੀ ਕਰਨੀ ਪੈਂਦੀ ਹੈ ਵੀ ਐਂ ਮਹਿਸੂਸ ਹੁੰਦਾ ਵੀ ਯਾਰ ਇੰਨਾ ਟਾਈਮ ਅਸੀਂ ਥੀਏਟਰ ਕੀਤਾ, ਇੰਨੀ ਪੜ੍ਹਾਈ ਕੀਤੀ, ਇੰਨਾ ਅਸੀਂ ਸਟੱਡੀ ਕਰਨ ਤੋਂ ਬਾਅਦ ਸਭ ਕੁਛ ਖੂਹ ਮਿੱਟੀ ਪਾਤਾ, ਖੂਹ ਸੁੱਟਤਾ ਸਭ ਕੁਛ ਇਹਨਾਂ ਨੇ। ਸਾਨੂੰ ਕੀ ਡਿਗਰੀਆਂ ਦੇ ਦਿੱਤੀਆਂ ਗਈਆਂ ਆਡੀਅੰਸ ਵੱਲੋਂ ਕਿ ਅਸੀਂ ਮਾੜੇ ਹਾਂ। ਐਵੇਂ ਨਹੀਂ ਹੁੰਦਾ ਯਾਰ। ਸਾਡੇ ਕੰਮ ਨੂੰ ਤਾਂ ਵੇਖੋ, ਸਾਡੇ ਕੰਮ ਨੂੰ ਵੇਖੋ, ਸਾਡੇ ਕੈਰੈਕਟਰ ਨੂੰ। ਬਹੁਤ ਸੋਹਣੀ ਵੀਡੀਓ ਸੁਖਵਿੰਦਰ ਕੌਰ ਜੀ, ਸ਼ੁਕਰੀਆ ਜੀ, ਸ਼ੁਕਰੀਆ। ਵੀਰ ਜੀ ਕਮੈਂਟ ਪੜ੍ਹੋ। ਹਾਂਜੀ ਪੜ੍ਹ ਰਹੇ ਹਾਂ ਜੀ ਸਰਬਜੀਤ ਜੀ, ਪੜ੍ਹ ਰਹੇ ਹਾਂ ਕਮੈਂਟ ਤੁਹਾਡੇ ਪੜ੍ਹ ਰਹੇ ਹਾਂ ਜੀ, ਮੈਂ ਚੰਗੀ ਤਰ੍ਹਾਂ ਕਮੈਂਟ ਵੀ ਰੀਡ ਕਰ ਰਿਹਾ। ਅੱਜ ਮਨ ਮਨ ਬੜਾ ਉਦਾਸ ਹੋ ਗਿਆ, ਬਹੁਤ ਉਦਾਸ ਹੋ ਗਿਆ ਮਨ ਅੱਜ। ਅੱਜ ਐਂ ਫੀਲ ਹੁੰਦਾ ਸੀਗਾ ਕੱਲ੍ਹ ਦਾ ਹੀ ਮੈਂ ਮੈਨੂੰ ਐਂ ਸੀ ਵੀ ਮੈਂ ਤੁਹਾਡੇ ਸਾਰਿਆਂ ਨਾਲ ਗੱਲ ਕਰਾਂ, ਤੁਹਾਡੇ ਤੋਂ ਰਾਏ ਲਵਾਂ ਵੀ ਮੈਨੂੰ ਇੱਦਾਂ ਕੁਛ ਕੁ ਜਿਹੜੇ ਲੋਕ ਨੇ ਉਹ ਗਲਤ ਕਮੈਂਟ ਕਰ ਰਹੇ ਨੇ, ਵੀ ਤੁਸੀਂ ਸਾਰੀ ਆਡੀਅੰਸ ਜਿੰਨੇ ਜਣੇ ਮੈਨੂੰ ਦੇਖ ਰਹੇ ਹੋ, ਤੁਸੀਂ ਮੈਨੂੰ ਦੱਸੋ ਵੀ ਮੈਨੂੰ ਗੁੱਸਾ ਆਉਣਾ ਜਾਇਜ਼ ਹੈ ਕਿ ਨਹੀਂ ਜੀ। ਚਲੋ ਜਿਵੇਂ ਤੁਸੀਂ ਕਹਿ ਦੋਗੇ, ਜਿੰਨੇ ਜਣੇ ਮੈਨੂੰ ਤਿੰਨ ਸੌ ਚਾਰ ਸੌ ਲੋਕ ਦੇਖ ਰਿਹਾ, ਤੁਸੀਂ ਜਿੰਨੇ ਮੈਨੂੰ ਤੁਸੀਂ ਆਖੋਗੇ ਵੀ ਬਾਈ, ਜਿਵੇਂ ਆਖੋਗੇ ਵੀ ਬਾਈ ਜੀ ਗੁੱਸਾ ਕਰੋ ਨਾ ਕਰੋ ਜਾਂ ਇਹਨਾਂ ਨੂੰ ਇਗਨੋਰ, ਮੈਂ ਉਵੇਂ ਕਰਾਂਗਾ। ਤੁਸੀਂ ਮੈਨੂੰ ਆਪਣੀ ਰਾਏ ਦਿਓ ਮੈਨੂੰ ਕੀ ਕਰਨਾ ਚਾਹੀਦਾ, ਕਿਉਂਕਿ ਮੈਂ ਬਹੁਤ ਹਰਟ ਹੋ ਗਿਆ, ਬਹੁਤ ਜ਼ਿਆਦਾ ਮਨ ਤੋਂ ਹਰਟ ਹੋ ਗਿਆ। ਤੁਸੀਂ ਕਮੈਂਟ ਲਿਖੋ, ਕਮੈਂਟ ਦੇ ਵਿੱਚ ਦੱਸੋ। ਗੁੱਸਾ ਵੀਰ ਜੀ ਮੈਂ ਤੁਹਾਡੀ ਸਿਸਟਰ ਹਾਂ ਜੀ। ਅੱਛਾ ਜੀ ਸਰਬਜੀਤ ਜੀ, ਨਾ ਕੋਈ ਗੱਲ ਨਹੀਂ ਜੀ, ਮੈਂ ਕਹਿੰਦਾ ਗੁੱਸਾ ਤਾਂ ਚਲੋ ਆਪਣੇ ਆਪ 'ਤੇ ਗੁੱਸਾ ਕਰ ਰਿਹਾ ਮੈਂ ਕਿਸੇ ਨੂੰ। ਜੇ ਗੁੱਸਾ ਕਰਨਾ ਹੁੰਦਾ ਨਾ, thank you ਜੀ, thank you, ਨਾਟਕ ਬਹੁਤ ਸੋਹਣਾ। ਜੇ ਗੁੱਸਾ ਕਰਨਾ ਹੁੰਦਾ ਤਾਂ ਮੈਂ ਉਹਨਾਂ ਸਾਰਿਆਂ ਦੇ ਜਿੰਨਿਆਂ ਨੇ ਵੀ ਮੈਨੂੰ ਬੈਡ ਕਮੈਂਟ ਕੀਤੇ ਜਾਂ ਜੋ ਵੀ ਕੁਛ ਉਹ ਕੀਤਾ, ਤਾਂ ਉਹਨਾਂ ਦਾ ਮੈਂ ਨਾਮ ਲੈ ਸਕਦਾ ਸੀ, ਦੱਸ ਦਿੰਦਾ ਇੱਥੇ ਵੀ ਆ ਫਲਾਨਾ ਬੰਦਾ ਇੱਦਾਂ। ਕਮ ਸੇ ਕਮ ਆਪਾਂ ਨਹੀਂ ਤਾਂ ਅਗਲੇ ਨੂੰ ਤਾਂ ਮਹਿਸੂਸ ਹੋ ਜਾਂਦਾ ਵੀ ਇੱਥੇ ਮੇਰੇ ਬਾਰੇ ਗੱਲ ਹੋ ਰਹੀ ਹੈ। ਹੂੰ ਪਤਾ ਨਹੀਂ ਕਿੱਦਾਂ ਕੀ ਮਾਹੌਲ ਬਣ ਜਾਂਦਾ, ਕੁਛ ਨਹੀਂ ਪਤਾ ਲੱਗਦਾ।
Thank you Sahajpreet ji, thank you. ਆ ਦੇਖੋ, ਤੁਸੀਂ ਇੰਨਾ ਸੋਹਣਾ ਮੈਨੂੰ ਜਦੋਂ ਸਾਥ ਦਿੰਦੇ ਹੋ ਹਨਾ, ਤਾਂ ਚੰਗਾ ਲੱਗਦਾ ਉਦੋਂ ਵੀ ਮੈਨੂੰ ਬਹੁਤ ਆਡੀਅੰਸ ਪਸੰਦ ਕਰਦੀ ਹੈ, ਬਹੁਤ ਪਿਆਰ ਦਿੰਦੀ ਹੈ ਆਡੀਅੰਸ, ਔਰ ਬਹੁਤ ਬਹੁਤ ਦਿਲ ਖੁਸ਼ ਹੁੰਦਾ ਉਦੋਂ ਵੀ ਮੇਰੀ ਆਡੀਅੰਸ ਮੇਰੇ ਨਾਲ ਆ ਯਾਰ। ਬਹੁਤ ਸੋਹਣਾ ਨਾਟਕ ਹੈ ਵੀਰੇ, ਅਸੀਂ ਤਾਂ ਡੇਲੀ ਵੇਟ ਕਰਦੇ ਹਾਂ ਕਿ ਤੁਹਾਡਾ ਨਾਟਕ ਦੇਖਣ ਦੀ। ਗੁਰਦਿੱਤ ਸਿੰਘ, ਓਕੇ। ਹੁਣ ਦੇਖੋ ਆਹ ਕਮੈਂਟ ਜਿਹੜੇ ਆ ਰਹੇ ਆ ਇਹਨਾਂ, ਇਹ ਹੁਣ ਮੇਰਾ ਗੁੱਸਾ ਠੰਡਾ ਹੋ ਰਿਹਾ ਵੀ। ਮੈਂ ਨਹੀਂ ਕਹਿੰਦਾ, ਤੁਸੀਂ ਸਾਨੂੰ ਸਾਡੀ ਕਮੀ ਜ਼ਰੂਰ ਦੱਸੋ। ਵੀਰ ਜੀ ਬਹੁਤ ਵਧੀਆ, ਇੱਕ ਦਿਨ ਸੁਣੋ, ਤੁਹਾਡਾ ਕੰਮ ਬਹੁਤ ਵਧੀਆ ਤੇ ਅਸੀਂ ਉਡੀਕ ਕਰਦੇ ਹੁੰਦੇ। ਕਿਸੇ ਦੀ ਨਹੀਂ ਸੁਣਦਾ ਖੁਸ਼ਵਿੰਦਰ ਜੀ, ਪਰ ਕਿਤੇ ਨਾ ਕਿਤੇ ਮਨ ਜਿਹਾ ਡੋਲ ਜਾਂਦਾ, ਕਿਤੇ ਨਾ ਕਿਤੇ ਐਂ ਫੀਲ ਕਰ ਜਾਂਦੇ ਆ ਵੀ ਆਹ ਕੀ ਹੋ ਰਿਹਾ, ਇੱਦਾਂ ਨਹੀਂ ਸੀ ਸੋਚਿਆ। ਦਵਿੰਦਰ ਕੌਰ ਜੀ, ਸ਼ੁਕਰੀਆ ਜੀ। ਹੁਣ ਬਹੁਤ ਸਾਰੀਆਂ ਮਾਤਾ ਭੈਣਾਂ ਮੇਰੀਆਂ ਜਾਂ ਬਾਈ ਭਰਾ, ਵੀਰ ਜੀ ਕਿਸੇ ਵੱਲ ਧਿਆਨ ਨਾ ਦਿਓ, ਲੋਕਾਂ ਦਾ ਕੰਮ ਹੈ ਬੋਲਣਾ, ਕਿਸੇ ਦੀ ਨਾ ਸੁਣੋ, ਆਪਦੇ ਕੰਮ ਨੂੰ ਸੁਰ ਰੱਖੋ। ਹਾਂਜੀ ਬਿਲਕੁਲ ਜੀ ਬਿਲਕੁਲ। ਮੈਂ ਕਿਹਾ ਬਹੁਤ ਸਾਰੇ ਲੋਕ ਇੱਦਾਂ ਦੇ ਨੇ ਜਿਹੜੇ ਕਮੈਂਟ ਨਹੀਂ ਕਰ ਸਕਦੇ, ਲਿਖ ਨਹੀਂ ਸਕਦੇ, ਪਰ ਉਹਨਾਂ ਦੇ ਦਿਲ ਦੇ ਵਿੱਚ ਗੱਲਾਂ ਬਹੁਤ ਹੋਣਗੀਆਂ। ਉਹ ਬੈਠੇ ਦੇਖਦੇ ਦੇਖਦੇ ਸੋਚ ਵੀ ਰਹੇ ਹੋਣਗੇ ਵੀ ਅਸੀਂ ਆਹ ਗੱਲ ਸਮਝਾਈਏ ਬਾਈ ਨੂੰ, ਪਰ ਮੈਂ ਉਹਨਾਂ ਦੇ ਦਿਲ ਦੀ ਗੱਲ ਸਮਝ ਰਿਹਾ। ਉਹ ਕਹਿਣਾ ਚਾਹੁੰਦੇ ਆ ਵੀ ਤੁਸੀਂ ਆਪਣਾ ਕੰਮ ਕਰੋ, ਕਿਸੇ ਦੀ ਸੁਣੋ ਨਾ, ਕਿਸੇ ਵੱਲ ਧਿਆਨ ਨਾ ਦਿਓ। ਐਵੇਂ ਹੀ ਹੈ ਜੀ। ਪਰ ਮੈਂ ਮੰਨਦਾ ਤੁਹਾਡੀ ਗੱਲ, ਮੈਂ ਖੁਦ ਵੀ ਮੰਨਦਾ ਆਪਣੇ ਆਪ ਨੂੰ ਵੀ ਮੈਂ ਖੁਦ ਵੀ ਇਹ ਚੀਜ਼ ਨੂੰ ਉਹ ਕਹਿੰਦਾ ਵੀ ਚਲੋ ਕੋਈ ਚੱਕਰ ਨਹੀਂ। ਹਾਂਜੀ ਵੀਰ ਜੀ ਤੁਸੀਂ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੰਮ ਵਧੀਆ ਲੱਗਿਆ ਬਣਾਇਆ ਤੁਸੀਂ। ਗੁੱਸੇ ਗੁੱਸੇ 'ਚ 'ਚ ਦੇ ਉਹ ਥੋੜ੍ਹਾ ਜਿਹਾ ਖਰਾਬ ਜਿਹਾ ਕਰ ਦਿੰਦੇ ਆ, ਵਧੀਆ ਨਹੀਂ ਉਹ ਗੁੱਸੇ 'ਚ। ਨਾਈਸ ਸੀਰੀਜ਼ ਜੀ, keep it up. Simran boutique Ludhiana. ਗੁੱਸੇ 'ਚ ਹੋਣਾ ਜਾਂ ਮਤਲਬ ਮੇਰਾ ਨੈਗੇਟਿਵ ਕਰ, ਉਹ ਇੱਕ ਕਿਰਦਾਰ ਦਾ ਨਾ ਸੁਭਾਅ ਆ, ਜਿਹੜਾ ਕਿੱਕਰ ਸਿੰਘ ਦਾ ਸੁਭਾਅ ਆ, ਉਹ ਜਿਹਾ ਘਮੰਡੀ ਆ ਉਹ ਬੰਦਾ, ਐਰੋਗੈਂਟ ਬਹੁਤ ਜ਼ਿਆਦਾ, ਕਿਸੇ ਨੂੰ ਕਿਸੇ ਦੀ ਇੱਜ਼ਤ ਨਹੀਂ ਕਰਦਾ, ਹਰ ਕਿਸੇ ਨੂੰ ਆਪਦੀ ਜੁੱਤੀ ਥੱਲੇ ਸਮਝਣ ਦੀ ਕੋਸ਼ਿਸ਼ ਕਰਦਾ, ਉਹ ਨਖਰਚੀ ਬੰਦਾ ਹੈ। ਪਰ ਮੈਂ ਉੱਦਾਂ ਦਾ ਨਹੀਂ ਹਾਂ ਯਾਰ। ਹਾਂਜੀ ਵੀਰ ਜੀ, ਐਵੇਂ ਹੀ ਆਖਿਆ ਮੈਂ, ਬਿਲਕੁਲ। ਗੱਗਾ, ਸ਼ੁਕਰੀਆ ਗੱਗੇ। ਮੈਨੂੰ ਪਤਾ ਤੁਸੀਂ ਇੱਦਾਂ ਇਹੀ ਕਹਿਣਾ ਚਾਹੁੰਦੇ ਹੋ, ਪਰ ਮੈਂ ਮੰਨਦਾ ਤੁਹਾਡੀ ਗੱਲ, ਜਿਵੇਂ ਤੁਸੀਂ ਆਖੀ ਇਹ ਗੱਲ ਤੁਹਾਡੀ ਸਿਰ ਮੱਥੇ ਤੇ ਹੈ। ਔਰ ਅੱਜ ਮੈਂ ਤੁਹਾਡੇ ਨਾਲ ਕੋਈ ਐਜ਼ ਐਨ ਐਕਟਰ ਗੱਲ ਨਹੀਂ ਕਰ ਰਿਹਾ, ਐਕਟਰ ਬਣ ਕੇ ਗੱਲ ਨਹੀਂ ਕਰ ਰਿਹਾ, ਤੁਹਾਡਾ ਭਰਾ ਬਣ ਕੇ, ਤੁਹਾਡਾ ਛੋਟਾ ਭਰਾ, ਤੁਹਾਡਾ ਪੁੱਤ, ਤੁਹਾਡਾ ਬਾਈ ਕਰਕੇ ਗੱਲ ਕਰ ਰਿਹਾ। ਵੀਰੇ ਮੈਂ ਡੇਲੀ ਮੁਕਲਾਵਾ ਨਾਟਕ ਤੁਹਾਡਾ ਡੇਲੀ ਦੇਖਦੀ ਹਾਂ, ਬਹੁਤ ਸੋਹਣਾ ਹੁੰਦਾ, ਤਾਂ ਸੱਸ ਤੇ ਮੰਮੀ ਨੂੰ ਵੀ ਦੇਖਣ ਲਾਤਾ। ਓਕੇ ਜੀ, ਬਹੁਤ ਬਹੁਤ ਧੰਨਵਾਦ ਭੈਣ ਜੀ, ਤੁਸੀਂ ਆਪਣਾ ਇੰਨਾ ਜ਼ਿਆਦਾ ਨਾਟਕ ਨੂੰ ਪਿਆਰ ਦਿੱਤਾ ਹੈ ਨਾ, ਅਤੇ ਚੰਗੀ ਗੱਲ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ। ਖੁਸ਼ੀ ਹੁੰਦੀ ਹੈ ਜਦੋਂ ਇੱਦਾਂ ਸਾਨੂੰ ਐਪਰੀਸ਼ੀਏਟ ਕਰਦੇ ਨੇ ਲੋਕ। ਪਰ ਮੈਂ ਕਹਿੰਦਾ ਵੀ ਜੇ ਨਾਟਕ ਦੀਆਂ ਜਿਹੜੀਆਂ ਤੁਸੀਂ ਕਮੀਆਂ ਕਮੀਆਂ ਦੱਸੋ, ਪਰ ਕਿਸੇ ਦੇ ਕਿਰਦਾਰ 'ਤੇ ਉਂਗਲ ਨਾ ਉਠਾਓ, ਉਹ ਚੰਗਾ ਨਹੀਂ ਹੁੰਦਾ। ਉਹ ਵੀ ਕਿਸੇ ਕਿਸੇ ਲੜਕੀ ਦੇ ਕਿਰਦਾਰ 'ਤੇ, ਹੈ ਨਾ।
ਕਾਕਾ ਜੀ ਨਾ ਲਘੂ ਫਿਲਮ, ਲਘੂ ਕਹਾਣੀ ਦੁਰਤਾ। ਮੈਂ ਤੁਹਾਡਾ ਹਰਬੰਸ ਕੌਰ ਜੀ, ਤੁਸੀਂ ਦੁਬਾਰਾ ਲਿਖੋ ਜੀ ਕੀ ਲਿਖਿਆ, ਇਗਨੋਰ ਕਰ ਦਿਓ। ਹਾਂਜੀ, ਇਗਨੋਰ ਹੀ ਹੈ ਜੀ। ਵੀ ਜੀ ਤੁਹਾਡੇ ਨਾਟਕ ਦੇ ਵਿੱਚ ਰੋਲ ਤੇ ਗੁੱਸਾ ਕਰਨਾ ਸੀਗਾ ਵਾਹਿਗੁਰੂ ਜੀ। ਕੋਈ ਗੱਲ ਨਹੀਂ ਬਾਈ, ਉਹ ਕਿਰਦਾਰ ਤੇ ਗੁੱਸਾ ਆਉਂਦਾ ਤਾਂ ਜਾਇਜ਼ ਹੈ। ਇਹਦਾ ਮਤਲਬ ਜੇ ਤੁਹਾਨੂੰ ਮੇਰੇ ਕਿਰਦਾਰ ਤੇ ਗੁੱਸਾ ਆਉਂਦਾ, it means ਮੈਂ ਆਪਦਾ ਕਿਰਦਾਰ ਸਹੀ ਨਿਭਾ ਰਿਹਾ, ਮੈਂ ਵਧੀਆ ਨਿਭਾ ਰਿਹਾ ਆਪਣਾ ਕਿਰਦਾਰ ਤੇ ਤੁਸੀਂ ਕਿਰਦਾਰ ਨੂੰ ਪਸੰਦ ਕਰ ਰਹੇ ਹੋ, ਐਵੇਂ ਹੀ ਹੈ। ਤੁਹਾਡਾ ਗੁੱਸਾ ਕਰਨਾ ਬਿਲਕੁਲ ਸਹੀ ਹੈ। ਹਾਂਜੀ, ਸਾਰੀ ਫਿਲਮ ਦੇਖਦੇ ਹਾਂ ਹੁੰਦੇ ਹਾਂ, ਫਿਲਮ ਲੱਗਦੀ ਹੈ ਕਿਤੇ ਮਿਸ ਹੋ ਜਾਂਦੀ ਹੈ ਅੱਗੇ ਪਿੱਛੇ ਹੋ ਕੇ, ਨਾਟਕ ਬਹੁਤ ਵਧੀਆ। ਰਵਿੰਦਰ ਗਰੇਵਾਲ, ਗੁਰਪ੍ਰੀਤ ਕੌਰ ਵੀਰ ਜੀ, ਮੇਰਾ ਨਾਮ ਸਰਬਜੀਤ, ਪਿੰਡ ਭੁਗਤਗੜ੍ਹ ਹੈ, ਮੈਂ ਘਾਹ ਦਾ ਫੈਕਟਰੀ ਵਿੱਚ ਕੰਮ ਕਰਦੀ ਹਾਂ ਅਤੇ ਮੇਰੇ ਵੀ ਲੋਕਾਂ ਨਾਲ ਗਲਤ ਬੋਲਦੇ ਨੇ ਕਿਸੇ, ਜਿਹੜੇ ਗਲਤ ਬੋਲਦੇ ਨਾ ਉਹਨਾਂ ਨੂੰ ਬੋਲੀ ਜਾਣ ਦਿਓ, ਪਰ ਜਦੋਂ ਐ ਸਿਰ ਤੋਂ ਕੋਈ ਪਾਣੀ, ਉਹਨੂੰ ਇੱਕ ਵਾਰਨਿੰਗ ਦਿਓ ਜਿੱਦਾਂ ਹਨਾ, ਜਦੋਂ ਵੀ ਐਂ ਲੱਗੇ ਵੀ ਭਾਈ ਸਿਰ ਤੋਂ ਪਾਣੀ ਲੱਥ ਗਿਆ, ਹੁਣ ਉੱਪਰ ਚੜ੍ਹ ਗਿਆ, ਫੇਰ ਅਗਲੇ ਨੂੰ ਢਾਹ ਲਓ। ਦਲਜੀਤ ਕੌਰ ਯੂ ਐਸ ਏ, ਇਹ ਮੈਡਮ ਬਹੁਤ ਹਰ ਵੀਡੀਓ 'ਤੇ ਕਮੈਂਟ ਹੁੰਦਾ, ਦਲਜੀਤ ਕੌਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਹਰ ਇੱਕ ਵੀਡੀਓ ਦੇਖਦੇ ਹੋ, ਹਰ ਵੀਡੀਓ 'ਚ ਤੁਹਾਡਾ ਪਹਿਲਾਂ ਹੀ ਕਮੈਂਟ ਆਇਆ ਹੁੰਦਾ ਗਾ, ਔਰ ਬਹੁਤ ਸ਼ੁਕਰੀਆ, ਤੁਸੀਂ ਹਰ ਵੀਡੀਓ ਨੂੰ ਪਿਆਰ ਦਿੰਦੇ ਹੋ ਹੈ ਨਾ, ਅਤੇ ਰੀਅਲੀ ਦਿਲੋਂ thanks ਆ ਤੁਹਾਡਾ ਜੀ। ਬਸ ਇਹ ਚੀਜ਼ਾਂ ਹੁੰਦੀਆਂ ਨੇ ਵੀ ਜਦੋਂ ਕੁਝ ਲੋਕ ਸਾਨੂੰ, ਮੈਂ ਨਹੀਂ ਕਹਿੰਦਾ ਵੀ ਸਾਰੇ ਮੈਨੂੰ ਪਸੰਦ ਕਰਨ, ਕਈ ਲੋਕਾਂ ਨੂੰ ਅਸੀਂ ਨਾਪਸੰਦ ਵੀ ਹੁੰਦੇ ਹਾਂ, ਤਾਂ ਨਾਪਸੰਦ ਠੀਕ ਹੈ, ਵੱਡੀ ਗੱਲ ਨਹੀਂ ਹੁੰਦੀ ਕੋਈ ਨਾਪਸੰਦ ਕਰੋ, ਪਰ ਮੈਂ ਇਹ ਗੱਲ ਕਹਿੰਦਾ ਵੀ ਜਿਹਦੇ ਤੁਸੀਂ ਨਫ਼ਰਤ ਵੀ ਕਰਦੇ ਹੋ ਵੀ ਉਹਦੇ 'ਤੇ ਕਿਰਦਾਰ 'ਤੇ ਉਂਗਲ ਨਾ ਚੱਕੋ, ਉਹਨਾਂ ਦੇ ਕੋਈ ਰਿਲੇਸ਼ਨਾਂ ਨੂੰ ਖਰਾਬ ਨਾ ਕਰੋ। ਜੇ ਅਗਰ ਮੇਰੀ ਮੇਰੀ ਭੈਣ ਕਰੈ ਕਰੈਕਟਰ ਨਿਭਾ ਰਹੀ ਹੈ ਨਾ ਉਹ ਕੰਮੋ ਦੀ ਮਾਂ ਦਾ, ਅਤੇ ਜੇ ਉਹ ਸਾਡੀ ਦੋਨਾਂ ਦੀ ਕੋਈ ਇੱਦਾਂ ਦੀ ਅਸੀਂ ਉਹ ਲੈ ਕੇ ਆਏ ਜਾਂ ਵਿਚੋਲਣ ਬਣਦੀ ਹੈ ਮੇਰੀ ਹੈ ਨਾ, ਤਾਂ ਪਲੀਜ਼ ਰਿਕੁਐਸਟ ਆ ਵੀ ਇੱਦਾਂ ਦਾ ਕੋਈ ਬੈਡ ਕਮੈਂਟ ਨਾ ਕਰੋ। ਉਹ ਮੇਰੀ ਭੈਣ ਆ ਅਤੇ ਮੇਰੀ ਮਾਸੀ ਦਾ ਹੁਣ ਕੁੜਮਣੀ ਮਾਸੀ ਹੁੰਦੀ ਹੈ ਨਾ, ਅਤੇ ਇੱਕ ਮਾਸੀ ਬਣ ਕੇ ਉਹ ਆਈ ਹੈ, ਤਾਂ ਪਲੀਜ਼ ਸਾਨੂੰ ਇੱਦਾਂ ਦਾ ਕੁਛ ਨਾ ਆਖੋ। ਮੇਰੀ ਮਿੰਨਤ ਆ, ਮੇਰੀ ਰਿਕੁਐਸਟ ਹੈ, ਅਤੇ ਤੁਹਾਡੇ ਸਭ ਦੇ ਸਾਹਮਣੇ ਤੁਹਾਡੀ ਬੇਨਤੀ ਕਰਦਾ ਤੁਹਾਡੇ ਅੱਗੇ ਵੀ ਇੱਦਾਂ ਦਾ ਕੁਛ ਨਾ ਕਹੋ ਪਲੀਜ਼। ਕਿਰਦਾਰ ਨੂੰ ਕਿਰਦਾਰ ਦੀ ਤਰ੍ਹਾਂ ਵੇਖੋ, ਫਿਲਮ ਨੂੰ ਫਿਲਮ ਦੀ ਤਰ੍ਹਾਂ ਦੇਖੋ, ਆਪਣੇ 'ਤੇ ਨਾ ਲਓ, ਰੀਅਲ 'ਚ ਨਾ ਲਓ। ਹੁਣ ਬਹੁਤ ਸਾਰੇ ਲੋਕ ਸਾਨੂੰ ਇੱਦਾਂ ਫੋਨ ਕਰਨ ਲੱਗ ਜਾਂਦੇ ਆ ਵੀ ਮਨਿੰਦਰ ਦੇ ਘਰੇ ਦੱਸਦੇ ਆ ਕਿ ਐਂ ਕਰਕੇ ਕਿਰਦਾਰ ਆਹ ਕਿੱਕਰ ਸਿੰਘ ਤੁਹਾਡੇ ਬਾਰੇ ਆਹ ਗੱਲਾਂ ਕਰੀ ਜਾਂਦਾ ਬੈਠਾ। ਖੁਸ਼ੀ ਵੀ ਹੁੰਦੀ ਹੈ ਇੱਦਾਂ ਕਰਕੇ ਵੀ ਮੈਂ ਕਿਹਾ ਯਾਰ ਲੋਕ ਕਿੰਨੇ ਭੋਲੇ ਨੇ ਜਿਹੜੇ ਇੱਦਾਂ ਗੱਲਾਂ ਕਰਦੇ ਨੇ ਹੈ ਨਾ, ਵੀ ਉਹ ਉਹ ਸਾਨੂੰ ਵੀਡੀਓ ਨੂੰ ਵੇਖਦੇ ਨੇ। ਨਾਈਸ ਵੀਰ, ਕੈਰੀ ਔਨ ਨਵੀ ਸਿੱਧੂ, ਸ਼ੁਕਰੀਆ ਵੀਰੇ, ਸ਼ੁਕਰੀਆ। ਵੀ ਉਹ ਵੀਡੀਓ ਨੂੰ ਦੇਖ ਕੇ ਨਾ ਉਹ ਫੋਨ ਕਰਦੇ ਵੀ ਉਹ ਕਿੰਨਾ ਖੋ ਜਾਂਦੇ ਨੇ ਹੈ ਨਾ। ਇੱਕ ਮੈਂ ਹੋਰ ਵਾਰਿਸ ਸਰਦਾਰਾਂ ਦੇ ਵਿੱਚ ਕਰੈਕਟਰ ਕਰ ਰਿਹਾ ਸੀ, ਉਹਦੇ ਵਿੱਚ ਉੱਧਰੋਂ ਵੀ ਫੋਨ ਆਇਆ ਕਿਸੇ ਦਾ, ਐਂ ਕਰਕੇ ਆਹ ਗੱਲ ਹੋ ਰਹੀ ਹੈ। ਹਰਵੰਸ ਕੌਰ, very good.
ਸੋ ਮੈਂ ਇਹੀ ਗੱਲ, ਮੇਰਾ ਅੱਜ ਮਕਸਦ ਸੀ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਦਾ, ਕਿਉਂਕਿ ਮੇਰਾ ਮਨ ਬਹੁਤ ਹਰਟ ਹੋਇਆ ਹੋਇਆ ਸੀ, ਮੈਂ ਦੁਖੀ ਹੋ ਗਿਆ ਸੀ ਕਮੈਂਟ ਰੀਡ ਕਰਕੇ। ਕਿੰਨੇ ਕੁ ਕਮੈਂਟ ਮੈਂ ਡਿਲੀਟ ਕਰਾਂ, ਤੁਸੀਂ ਦੱਸੋ ਵੀ ਕਿੰਨੇ ਕਮੈਂਟ ਡਿਲੀਟ ਕਰਾਂ? ਅੱਛਾ, ਸੇਮ ਬੰਦਿਆਂ ਦੇ ਆ, ਉਹੀ ਬੰਦੇ ਨੇ। ਸਾਢੇ ਪੰਜ ਜਾਂਦੀ ਆ, ਸ਼ਾਮ ਨੂੰ ਅੱਠ ਵੱਜ ਜਾਂਦੇ। ਲੋਕ ਕਹਿੰਦੇ ਨੇ ਕਿ ਇਹ ਉੱਥੇ ਗਲਤ ਕੰਮ ਕਰਦੀ ਆ, ਜਾ ਕੇ ਦੇਖਣ ਅਸੀਂ ਤਾਂ ਕਿੰਨਾ ਕੁ। ਲੋਕਾਂ ਨੇ ਤਾਂ ਤੁਹਾਨੂੰ ਚੰਗਾ ਮਾੜਾ ਕਹੀ ਜਾਣਾ ਜੀ, ਲੋਕਾਂ ਦੀ ਨਾ ਸੁਣੋ। ਲੋਕਾਂ ਨੇ ਤੁਹਾਨੂੰ ਐਂ ਕ- ਕੋਈ ਵੀ ਲੋਕ ਇੱਦਾਂ ਦੇ ਨਹੀਂ ਹੈਗੇ ਜਿਹੜੇ ਤੁਹਾਨੂੰ ਇਹ ਗੱਲ ਕਹਿ ਦੇ ਵੀ ਹਾਂ ਬਹੁਤ ਵਧੀਆ ਅਤੇ ਬਹੁਤ ਇਨਾਮ ਦਿੰਦੇ ਹਾਂ ਅਸੀਂ ਇਹਨਾਂ ਨੂੰ, ਹੈ ਨਾ। ਹੂੰ ਮੈਨੂੰ ਪਤਾ ਲੋਕ ਕਦੇ ਚੰਗਾ ਮਾੜਾ ਚੰਗਾ ਨਹੀਂ ਸੋਚਦੇ, ਮਾੜਾ ਹੀ ਕਹਿੰਦੇ ਆ। ਬਟ ਅਸੀਂ ਤਾਂ ਅੱਗੇ ਵਧਣਾ ਨਾ, ਕਰਕੇ ਖਾਣ ਨਹੀਂ ਦਿੰਦੇ ਲੋਕ ਅੱਗੇ। ਸਹੀ ਗੱਲ ਹੈ। ਕੰਟੈਕਟ ਨੰਬਰ, ਮੇਰਾ ਕੰਟੈਕਟ ਨੰਬਰ ਹੈ ਜੀ, ਤੁਸੀਂ ਦੇਖ ਰਹੇ ਹੋ, ਮੈਂ ਚਲੋ ਬੋਲ ਦਿੰਦਾ, ਅਠਾਨਵੇਂ ਇੱਕ ਸੌ ਸਤਵੰਜਾ ਸਤਵੰਜਾ ਛੇ ਸੌ ਬਾਈ। ਇਸ ਨੰਬਰ 'ਤੇ ਤੁਸੀਂ ਬੇਸ਼ੱਕ ਕਾਲ ਕਰ ਸਕਦੇ ਹੋ ਜੇ ਕਰਨੀ ਹੋਵੇ ਤੇ। ਬਾਕੀ ਜੋ ਜੋ ਜਿਸ ਨੇ ਕਿਹਾ ਉਹਦੀ ਫਿਤਰਤ। ਮੈਂ ਇਹੀ ਗੱਲ ਕਹਾਂਗਾ ਕਿ ਬਈ ਜਿਹਨੇ ਵੀ ਤੂੰ ਕਮੈਂਟ ਕੀਤੇ ਆ, ਹੈ ਨਾ, ਤਾਂ ਤੇਰਾ ਵੀ ਧੰਨਵਾਦ, ਤੂੰ ਆਪਦੇ ਆਪ ਨੂੰ ਵੀ ਦਿਖਾਇਆ ਔਰ ਇਹ ਵੀ ਪਤਾ ਲੱਗਿਆ ਵੀ ਜੱਟ ਦਾ ਪੁੱਤ ਹੀ ਹੈ ਤੂੰ ਵਾਕਈ, ਹੈ ਨਾ। ਜਾਂ ਜਿਹਨੇ ਵੀ ਕਮੈਂਟ ਕੀਤੇ ਆ ਵੀ ਕਿ ਕਿੱਥੋਂ ਬੰਦਾ ਬਿਲੋਂਗ ਕਰਦਾ, ਕਿਹੜੀ ਫੈਮਿਲੀ ਦਾ ਹੈ, ਉਹ ਫੈਮਿਲੀ ਦਾ ਨੇਚਰ ਵੀ ਪਤਾ ਲੱਗਦਾ ਉਹ 'ਚ, ਹੈ ਨਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਕਮੈਂਟ ਕੀਤੇ ਆ, ਸ਼ੁਕਰੀਆ ਤੁਹਾਡਾ। ਪਰ ਮੈਂ ਇਹੀ ਗੱਲ ਕਹਾਂਗਾ, ਤੁਸੀਂ ਤੁਰੇ ਜਾਂਦੇ ਭੈਣ ਭਰਾ ਨੂੰ ਵੀ ਤੁਸੀਂ ਗਲਤ ਕਹਿ ਸਕਦੇ ਹੋ, ਤੁਸੀਂ ਉਹ ਲੋਕਾਂ 'ਚੋਂ ਆਉਂਦੇ ਹੋ ਜਿਹੜੇ ਜਿਨ੍ਹਾਂ ਨੇ ਹਮੇਸ਼ਾ ਮਾੜਾ ਕਿਹਾ ਹੋਵੇ। ਇਸ ਕਰਕੇ ਬਾਕੀਆਂ ਨੂੰ ਬਦਨਾਮ ਨਾ ਕਰੋ ਵੀਰ ਬਣ ਕੇ। ਤੁਸੀਂ ਨਹੀਂ ਤੁਹਾਨੂੰ ਚੰਗੀ ਲੱਗਦੀ ਸੀਰੀਜ਼ ਜਾਂ ਮੈਂ ਚੰਗਾ ਨਹੀਂ ਲੱਗਦਾ, ਬੇਸ਼ੱਕ ਸਾਡੇ ਚੈਨਲ ਨੂੰ ਨਾ ਦੇਖੋ ਅਤੇ ਬੇਸ਼ੱਕ ਤੁਸੀਂ ਸਾਡੀ ਵੀਡੀਓ ਨਾ ਦੇਖੋ, ਮੈਨੂੰ ਇਸ ਚੀਜ਼ ਦਾ ਕੋਈ ਮੁੱਲ ਨਹੀਂ, ਕੋਈ ਉਹ ਨਹੀਂ। ਬਟ ਗੱਲ ਇਹ ਹੈ ਵੀ ਜੇਕਰ ਤੁਸੀਂ ਦੇਖਦੇ ਹੋ, ਪਿਆਰ ਕਰਦੇ ਹੋ, ਅਤੇ ਫਿਰ ਕਮੀ ਸਾਨੂੰ ਦੱਸੋ ਵੀ ਇੱਥੇ ਯਾਰ ਆਹ ਤੁਹਾਡੀ ਸਟੋਰੀ ਸਾਨੂੰ ਵਧੀਆ ਨਹੀਂ ਲੱਗ ਰਹੀ, ਅਸੀਂ ਮੰਨਾਂਗੇ ਉਹ ਗੱਲ, ਤੁਹਾਨੂੰ ਮੰਨ ਕੇ ਤੁਹਾਡੀ ਗੱਲ ਪੂਰੀ ਕਰਾਂਗੇ। ਪਰ ਜੇਕਰ ਅਗਰ ਤੁਸੀਂ ਕਹੋਗੇ ਵੀ ਅਸੀਂ ਮਤਲਬ ਕੁਛ ਗਲਤ ਕਮੈਂਟ, ਗਾਲਾਂ ਕੱਢਣ ਨਾਲ ਤਾਂ ਹੱਲ ਨਹੀਂ ਹੁੰਦਾ ਹੁੰਦਾ। ਤੁਸੀਂ ਸਾਨੂੰ ਸਾਡੀ ਕਮੀ ਦੱਸੋ ਵੀ ਬਾਈ ਕਰੋ ਆਪਣੇ ਆਪ ਨੂੰ, ਇੱਥੇ ਆਹ ਕਹਾਣੀ ਇੱਧਰ ਨੂੰ ਜਾ ਰਹੀ ਹੈ, ਇਸ ਕਰਕੇ ਤੁਸੀਂ ਆਪਦੀ ਕਹਾਣੀ ਨੂੰ ਬਦਲੋ। ਤੁਸੀਂ ਸਾਨੂੰ ਸੁਜੈਸ਼ਨ ਦਿਓ, ਅਸੀਂ ਤੁਹਾਡਾ ਸੁਜੈਸ਼ਨ ਮੰਨਾਂਗੇ। ਤਾਂ ਮੇਰੇ ਵੀਰ ਤੁਹਾਨੂੰ ਬੇਨਤੀ ਆ ਵੀ ਕਿਰਪਾ ਕਰਕੇ ਆਪਣਾ ਦਾਤੀ ਦੰਦੇ ਇੱਕ ਪਾਸੇ ਅਤੇ ਜਿਉਣ ਜਿਉਣ ਦਿੰਦੇ ਨਾ, ਦੋਨਾਂ ਦੋਨੇ ਪਾਸੇ ਹੁੰਦੇ ਆ, ਸਹੀ ਗੱਲ ਹੈ, ਲੋਕਾਂ ਦੇ ਦੋਨੇ ਪਾਸੇ ਹੁੰਦੇ ਆ। ਫਿਰ ਲੋਕਾਂ ਦੇ ਪਰਵਾਹ ਨਾ ਕਰੋ, ਸਟੋਰੀ ਬਹੁਤ ਨਾਈਸ ਹੈ, ਇਹਦੀ ਇੱਦਾਂ ਹੀ ਘਰਾਂ 'ਚ ਹੋ ਰਿਹਾ। ਬਿਲਕੁਲ ਹਰਨੂਰ ਜੀ, ਠੀਕ ਹੈ ਜੀ, ਮੈਂ ਇਹੀ ਗੱਲ ਕਹੂੰਗਾ, ਅਗੇਨ ਮੈਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲਵਾਂਗਾ, ਪਰ ਮੈਂ ਇੱਕ ਗੱਲ ਕਹਾਂਗਾ ਕਿ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੰਨੇ ਜਣੇ ਲਾਈਵ 'ਤੇ ਜੁੜੇ ਰਹੇ ਮੇਰੇ ਨਾਲ, ਮੇਰੀ ਗੱਲ ਸੁਣੀ, ਤੁਹਾਡਾ ਬਹੁਤ ਸ਼ੁਕਰੀਆ। ਐਪੀਸੋਡ ਦਿਖਾਇਆ ਕਰੋ ਵੀਰੇ, ਲੋਕਾਂ ਦੀ ਪਰਵਾਹ ਨਹੀਂ ਕਰਨੀ। ਹਰਕੀਰਤ ਜੀ ਠੀਕ ਹੈ ਜੀ, ਮੈਂ ਵੀ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੀ ਹਾਂ। ਕੋਈ ਗੱਲ ਨਹੀਂ ਜੀ, ਤੁਸੀਂ ਅਗਰ ਸਾਡੇ ਬਠਿੰਡੇ ਦੇ ਨੇੜੇ ਆ ਤਾਂ ਜ਼ਰੂਰ ਮਿਲ ਕੇ ਜਾਓ, ਆਓ ਹੈ ਨਾ। ਬਠਿੰਡੇ ਦੇ ਆਰਟਿਸਟਾਂ ਨੂੰ ਅਸੀਂ ਵੀ ਪ੍ਰਮੋਟ ਕਰਦੇ ਹਾਂ, ਸਮਾਂ ਦੀ ਆਓ, ਸਾਨੂੰ ਕੋਈ ਇਸ਼ੂ ਨਹੀਂ ਹੈ। ਜਦੋਂ ਆਓਗੇ ਤਾਂ ਕੰਮ ਕਰੋਗੇ ਹੈ ਨਾ, ਤਾਂ ਸਾਡੇ ਵੀ ਐਂ ਹੁੰਦਾ ਵੀ ਨੇੜੇ ਦਾ ਆਰਟਿਸਟ ਹੈ, ਇਸ ਕਰਕੇ ਕੋਈ ਗੱਲ ਹੀ ਨਹੀਂ। ਅਤੇ ਹੁਣ ਇੰਨਾ ਸਾਥ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਕੋਲੋਂ ਗੱਲਾਂ ਬਾਤਾਂ ਕਰਕੇ ਜਾਣ ਨੂੰ ਜੀਅ ਨਹੀਂ ਕਰਦਾ, ਬਟ ਇਹ ਹੈ ਕਿ ਹੁਣ ਮੈਂ ਰੈਡੀ ਹੋਣਾ ਅਤੇ ਰੈਡੀ ਹੋ ਕੇ ਅਤੇ ਫਿਰ ਕਿਸੇ ਸ਼ੂਟ 'ਤੇ ਜਾਣਾ ਮੈਂ, ਅਤੇ ਉੱਥੇ ਉਹ ਸ਼ੂਟ ਕੰਪਲੀਟ ਕਰਨਾ। ਠੀਕ ਹੈ ਜੀ, ਤੁਸੀਂ ਮੇਰੀਆਂ ਇੰਨੀਆਂ ਗੱਲਾਂ ਸੁਣੀਆਂ, ਤੁਸੀਂ ਮੈਨੂੰ ਬਹੁਤ ਹੌਸਲਾ ਦਿੱਤਾ, ਤੁਹਾਡੇ ਕਮੈਂਟਾਂ ਦੇ ਜ਼ਰੀਏ ਮੈਨੂੰ ਬਹੁਤ ਹੌਸਲਾ ਮਿਲਿਆ ਕਿ ਤੁਸੀਂ ਇੱਦਾਂ ਨਾ ਕਰੋ, ਇਗਨੋਰ ਮਾਰੋ ਇਹਨਾਂ ਨੂੰ, ਛੱਡੋ ਪਰਾਂ, ਜੋ ਬੋਲਦੇ ਬੋਲੀ ਜਾਣ ਦੇ, ਹੈ ਨਾ। ਵੀਰੇ ਲੋਕਾਂ ਦੀ ਪਰਵਾਹ ਨਾ ਕਰੋ। ਹਾਂਜੀ ਹਾਂਜੀ ਸਹਿਜਪ੍ਰੀਤ, ਜ਼ਰੂਰ ਜ਼ਰੂਰ, ਬਿਲਕੁਲ, ਅਸੀਂ ਬਿਲਕੁਲ ਹੁਣ ਡੇਲੀ ਵੀਡੀਓ ਕਰਾਂਗੇ ਔਰ ਵੀਡੀਓ 'ਚ ਤੁਹਾਨੂੰ ਸਵਾਦ ਵੀ ਆਊਗਾ। ਇਸ ਗੱਲ ਇਹ ਇਹ ਗੱਲ ਵੀ ਮੈਂ ਕਹਿੰਦਾ, ਮੈਂ ਨਹੀਂ ਕਹਿੰਦਾ ਵੀ ਤੁਸੀਂ ਅਸੀਂ ਕੁਝ ਗਲਤ ਕਰਾਂਗੇ ਜਾਂ ਮਾੜਾ ਕਰਾਂਗੇ, ਨਹੀਂ, ਕਹਾਣੀ ਨੂੰ ਕਹਾਣੀ ਦੀ ਤਰ੍ਹਾਂ ਚਲਾਵਾਂਗੇ ਔਰ ਆਉਣ ਵਾਲੀ ਕਹਾਣੀ 'ਚ ਤੁਹਾਨੂੰ ਬਹੁਤ ਸੋਹਣਾ ਮੋਹ ਪਿਆਰ ਦਿਖੂਗਾ, ਜਾਂ ਜੇ ਨਫ਼ਰਤ ਆ ਤਾਂ ਨਫ਼ਰਤ ਦਿਖੂਗੀ, ਹਰ ਤਰ੍ਹਾਂ ਦਾ ਮਤਲਬ ਕਿ ਜਿਹੜਾ ਉਹ ਟਰੀਟਮੈਂਟ ਇਹਦੇ 'ਚ ਆਊਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਤੁਸੀਂ ਮੈਨੂੰ ਦੇਖਣ ਵਾਲੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਤੁਸੀਂ ਇੰਨਾ ਪਿਆਰ ਦਿੱਤਾ ਅਤੇ ਇੰਨਾ ਜ਼ਿਆਦਾ ਸਾਨੂੰ ਮੈਨੂੰ ਸੁਣਿਆ। ਜੇ ਕਿਸੇ ਨੂੰ ਕੁਛ ਜ਼ਿਆਦਾ ਕਿਹਾ ਗਿਆ ਹੋਵੇ ਤਾਂ ਹੱਥ ਬੰਨ੍ਹ ਕੇ ਮਾਫੀ ਮੰਗਦਾ, ਪਰ ਇੱਕ ਗੱਲ ਇਹ ਹੈ ਵੀ ਪਲੀਜ਼ ਬੇਨਤੀ ਹੈ ਵੀ ਗਲਤ ਕਮੈਂਟ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ ਕਿ ਤੁਹਾਡੇ ਕੀਤੇ ਹੋਏ ਕਮੈਂਟ ਕਰਕੇ ਸਾਹਮਣੇ ਵਾਲਿਆਂ ਦੀ ਜ਼ਿੰਦਗੀ 'ਤੇ ਕੋਈ ਅਸਰ ਤਾਂ ਨਹੀਂ ਪੈ ਜਾਊਗਾ, ਕਿਤੇ ਉਹ ਬੰਦਾ ਦਿਲ 'ਤੇ ਤਾਂ ਨਹੀਂ ਲਾ ਜਾਊਗਾ, ਕੋਈ ਦਿਮਾਗ 'ਤੇ ਤਾਂ ਨਹੀਂ ਲਾ ਜਾਊਗਾ। ਪਲੀਜ਼ ਮੇਰੀ ਬੇਨਤੀ ਹੈ, ਕਿਰਪਾ ਕਰਕੇ ਇਹ ਚੀਜ਼ਾਂ ਸੋਚ ਲਿਆ ਕਰੋ। ਬਸ ਅੱਗੇ ਤੋਂ ਜੋ ਵੀ ਜਿਵੇਂ ਵੀ ਹੋਊਗਾ ਤੁਹਾਡੇ ਸਾਹਮਣੇ ਹੈ। ਬਹੁਤ ਬਹੁਤ ਧੰਨਵਾਦ, ਫਿਰ ਦੁਬਾਰਾ ਕਿਸੇ ਲਾਈਵ ਹੋਵਾਂਗੇ। ਔਰ ਹਾਂ, ਕੱਲ੍ਹ ਨੂੰ ਵੀਡੀਓ ਦਸ ਵਜੇ ਆ ਆਵੇਗੀ ਅਤੇ ਦਸ ਵਜੇ ਵੀਡੀਓ ਤੁਹਾਨੂੰ ਪਾ ਦਿਆਂਗਾ, ਠੀਕ ਹੈ ਜੀ, ਅਤੇ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ।